ਬੀਤੇ ਦਿਨਾਂ ਦੇ ਵਿੱਚ ਇੱਕ ਅਧਿਆਪਕ ਦੇ ਵੱਲੋਂ ਤਿੰਨ ਬੱਚੀਆਂ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ ਤੇ ਜਿਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਅੱਜ ਉਹ ਉਹਨਾਂ ਦੇ ਬੱਚੀਆਂ ਦੇ ਮਾਪਿਆਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡੀ ਅਪੀਲ ਵੀ ਕੀਤੀ ਹੈ ਅਤੇ ਕਿਹਾ ਹੈ ਕਿ ਅਧਿਆਪਕ ਜੋ ਸਸਪੈਂਡ ਕੀਤਾ, ਉਸ ਦੀ ਗ੍ਰਿਫਤਾਰੀ ਹੈ ਜਿਹੜੀ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਅਜਿਹੀ ਹਰਕਤ ਮੁੜ ਤੋਂ ਨਾ ਹੋ ਸਕੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਸਿੰਘ ਮਜੀਠੀਆ ਦਾ ਹੋਰ ਕੀ ਕਹਿਣਾ ਹੈ।
ਭਰਤੀ ਨੂੰ ਵੀ ਉਹਨੂੰ 1.5 ਸਾਲ ਦਾ ਸਮਾਂ ਹੀ ਹੋਇਆ। ਮੌਜੂਦਾ ਸਰਕਾਰ ਦੀ ਭਰਤੀ ਆ ਜਾਂ ਪਿਛਲੀ ਦੀ ਹੈ ਤਾਂ ਸਪਸ਼ਟ ਹੋ ਜਾਊਗਾ, ਮਗਰ ਉਹਨੂੰ ਕੰਮ ਕਰਦਿਆਂ ਨੂੰ 1.5 ਸਾਲ ਹੋਇਆ। ਇਹ ਸਕੂਲ 'ਚ ਆਇਆਂ ਨੂੰ ਉਹਨੂੰ 2-3 ਮਹੀਨੇ ਹੋ ਗਏ ਆ। ਔਰ ਇਹ ਸਾਰਾ ਤੁਸੀਂ ਵੇਖਿਓ ਕਦੋਂ ਦਾ ਉਹ ਇਹ ਕੰਮ ਇੱਥੇ, ਕਿਉਂਕਿ ਇਹ ਸਾਰੇ ਸਕੂਲ ਦੇ ਹਾਲਾਤ ਤੁਸੀਂ ਵੇਖ ਲਏ। ਮੈਂ ਤਾਂ ਕਲਾਸਾਂ ਦਾ ਜ਼ਿਕਰ ਕੀਤਾ ਕਿਉਂਕਿ ਇੱਥੇ ਕੋਈ 25-30 ਬੱਚੇ ਨੇ ਔਰ 25-30 ਬੱਚਿਆਂ ਚੋਂ ਕੋਈ 4, 5, 6, 7, ਵੱਧ ਤੋਂ ਵੱਧ 7-8 ਬੇਟੀਆਂ ਨੇ। ਪਿਛਲੇ 2-2.5 ਮਹੀਨੇ ਤੋਂ ਉਹਦੀ ਇਹ ਕਾਰ ਜੋ ਉਹ ਗਲਤ ਹਰਕਤ, ਸ਼ਰਮਸਾਰ ਕਰਨ ਵਾਲੀ ਹਰਕਤ ਜੋ ਉਹ ਪਤਾ ਨਹੀਂ ਕਿੰਨੇ ਚਿਰ ਤੋਂ ਕਰ ਰਿਹਾ ਸੀ, ਮਗਰ ਬੇਟੀਆਂ ਨੇ ਇਹ ਗੱਲ 20 ਤਰੀਕ ਦੇ ਨੇੜੇ ਤੇੜੇ, ਦਸੰਬਰ 20 ਤਰੀਕ ਨੂੰ ਉਹਨਾਂ ਨੇ ਇਹ ਗੱਲ ਮਾਪਿਆਂ ਦੇ ਨੋਟਿਸ 'ਚ ਲੈ ਕੇ ਆਏ। 20 ਨੂੰ ਜਦ ਉਹਨਾਂ ਦੇ ਨੋਟਿਸ 'ਚ ਆਈ, ਮੈਨੂੰ ਇਹ ਦੱਸਦੀਆਂ ਨੇ ਸਾਡੀਆਂ ਭੈਣਾਂ ਕਿ ਅਸੀਂ ਨਾਲ ਦੀ ਨਾਲ ਜੋ ਇੱਥੇ ਪਹਿਲਾਂ ਪ੍ਰਿੰਸੀਪਲ ਲੰਮਾ ਸਮਾਂ ਰਹਿ ਚੁੱਕੇ ਆ ਗੁਰਪ੍ਰੀਤ ਕੌਰ, ਉਹਨਾਂ ਦੇ ਨੋਟਿਸ 'ਚ ਲੈ ਕੇ ਗਏ। ਔਰ ਜਦ ਉਹਨਾਂ ਦੇ ਨੋਟਿਸ 'ਚ ਆਈ, ਇਹਨਾਂ ਨੂੰ ਜਵਾਬ ਇਹ ਮਿਲਿਆ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕਿ ਤੁਸੀਂ ਕੋਈ ਰੌਲਾ ਨਾ ਪਾਇਓ, ਅਸੀਂ ਇਹ ਮਸਲੇ ਨੂੰ ਹੱਲ ਕਰ ਦਿਆਂਗੇ, ਉਹਦੀ ਬਦਲੀ ਕਰਾ ਦਿਆਂਗੇ। ਕਹਿਣ ਦਾ ਭਾਵ ਕਿ ਇਸ ਮਸਲੇ ਨੂੰ ਦਬਾਉਣ ਦੀ ਹਰ ਤਰੀਕੇ ਦੀ ਕੋਸ਼ਿਸ਼ ਹੋਈ ਹੈ। ਵੇਖੋ, ਮਾਪਿਆਂ ਵਾਸਤੇ ਕੋਈ ਸੌਖਾ ਕੰਮ ਨਹੀਂ ਇਹ ਜਿਹੀ ਗੱਲ ਸਾਹਮਣੇ ਆ ਕੇ ਕਰਨੀ, ਮਗਰ ਅਖੀਰ 'ਚ ਜਦ ਇਹਨਾਂ ਦੀ ਕੋਈ ਸਕੂਲ ਐਜੂਕੇਸ਼ਨ ਬੋਰਡ ਨੇ ਸੁਣੀ ਨਹੀਂ, ਜਿਹੜੇ ਆਲਾ ਟੀਚਰ ਸੀ ਉਹਨਾਂ ਨੇ ਸੁਣੀ ਨਹੀਂ, ਅਖੀਰ 'ਚ ਇਸ ਗੱਲ ਨੂੰ ਇਹ ਥਾਣੇ ਤੱਕ ਲੈ ਕੇ ਗਏ। ਔਰ ਮੈਂ ਇਹਨਾਂ ਨੂੰ ਇਹ ਗੱਲ ਪੁੱਛੀ ਕਿ ਤੁਸੀਂ ਥਾਣੇ ਤੱਕ ਗਏ, ਕਹਿੰਦੇ ਜੀ ਅਸੀਂ ਜ਼ਿੰਮੇਵਾਰੀ ਸਮਝਦੇ ਕਿ ਸਾਨੂੰ ਪਤਾ ਇਹ ਸਾਡੇ ਪਰਿਵਾਰਾਂ ਲਈ ਇਹ ਬਹੁਤ ਵੱਡਾ ਇਹ ਔਖਾ ਕੰਮ ਹੋ ਸਕਦਾ, ਮਗਰ ਕਿਉਂ ਲੈ ਕੇ ਗਏ ਕਿ ਇਹ ਬੰਦਾ ਜਾ ਕੇ ਜੇ ਕਿਤੇ ਹੋਰ ਨੌਕਰੀ ਕਰੂਗਾ ਤੇ ਕਿੰਨਿਆਂ ਦੀ ਜ਼ਿੰਦਗੀ ਇਹਨੇ ਜਾ ਕੇ ਖਰਾਬ ਕਰਨੀ ਸੀ। ਮਤਲਬ ਬਹੁਤ ਵੱਡੀ ਪੰਜਾਬ ਦੀ ਧੀਆਂ ਭੈਣਾਂ ਪ੍ਰਤੀ ਆਪਦੀ ਜ਼ਿੰਮੇਵਾਰੀ ਸਮਝਦਿਆਂ, ਆਪ ਦੇ ਪਰਿਵਾਰ ਦੀ ਨਾ ਪਰਵਾਹ ਕਰਦਿਆਂ ਹੋਇਆਂ ਇਹ ਜਾ ਕੇ ਇਹਨਾਂ ਨੇ ਮਨ ਬਣਾ ਲਿਆ ਕਿ ਇਹ ਲੜਾਈ ਲੜਨ ਦੀ ਲੋੜ ਹੈ।
ਇਹ ਜਿਹਾ ਟੀਚਰ ਕਿਸੇ ਸਕੂਲ 'ਚ ਨਹੀਂ ਚਾਹੀਦਾ ਮਾਸਟਰ। ਇਹਨਾਂ ਨੇ ਜਾ ਕੇ ਥਾਣੇ ਸ਼ਿਕਾਇਤ ਕੀਤੀ। ਜਿੱਥੇ ਕੰਮ ਠੀਕ ਹੋਇਆ, ਚਾਹੇ ਉਹ SHO Majitha, ਚਾਹੇ ਉੱਥੇ ਇੱਕ ਉਹਨਾਂ ਦੇ ਨਾਲ ਇਹ ਕਮਲਪ੍ਰੀਤ ਕੌਰ ਸਬ ਇੰਸਪੈਕਟਰ ਨੇ, ਇਹ ਆਪ ਪਰਿਵਾਰ ਦੱਸਦੇ ਆ ਕਿ ਉਹਨਾਂ ਨੇ ਸਾਡੀ ਬੜੀ ਨੇੜੇ ਹੋ ਕੇ ਸੁਣੀ ਔਰ ਨਾਲ ਦੀ ਨਾਲ ਪਰਚਾ ਦਰਜ ਕਰਤਾ। ਹੁਣ ਦੇਖੋ, ਪਰਚਾ ਦਰਜ ਹੋਇਆ 3/1/2024 ਨੂੰ 5:40 ਤੇ। ਅੱਜ ਮੈਂ ਕਿਉਂ ਆਇਆ ਇੱਥੇ? ਅੱਜ 7 ਤਰੀਕ ਹੋ ਗਈ ਜੀ, ਔਰ 7 ਤਰੀਕ ਦੇ ਵੀ ਤੁਸੀਂ ਸਮਝੋ ਹੁਣੇ ਥੋੜੀ ਦੇਰ 'ਚ 5:40 ਹੀ ਹੋ ਜਾਣੇ। ਘੱਟੋ ਘੱਟ 4 ਦਿਨ ਤੋਂ ਵੱਧ ਸਮਾਂ ਪੂਰਾ ਹੋਣ ਨੂੰ ਆਇਆ, ਹਲੇ ਤੱਕ ਰਕੇਸ਼ ਕੁਮਾਰ ਕਿੱਥੇ? ਔਰ ਮੈਂ ਇਹਨਾਂ ਨੂੰ, ਇਹਨਾਂ ਪਰਿਵਾਰਾਂ ਨੂੰ, ਇਹਨਾਂ ਦੇ ਮਾਪਿਆਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ ਕੋਲ ਕੋਈ ਹੁਣ ਤੱਕ ਆਇਆ? ਹਰਜੋਤ ਸਿੰਘ ਬੈਂਸ ਸਾਹਿਬ, ਤੁਸੀਂ ਮੰਤਰੀ ਹੋ, ਭਗਵੰਤ ਮਾਨ ਜੀ ਤੁਸੀਂ ਮੁੱਖ ਮੰਤਰੀ ਹੋ ਤੇ ਗੱਲ ਕਰਦੇ ਹੋ ਦਿੱਲੀ ਦਾ ਮਾਡਲ ਲਾਗੂ ਕਰਨਾ। ਕੀ ਇਹ ਮਾਡਲ ਹੈ ਦਿੱਲੀ ਦਾ ਕਿ ਸਾਡੀ ਬੱਚੀਆਂ ਨਾਲ, ਬੇਟੀਆਂ ਨਾਲ, ਧੀਆਂ ਭੈਣਾਂ ਨਾਲ ਬਦਸਲੂਕੀ ਹੋਵੇ ਤੇ ਤੁਸੀਂ ਉਸ ਸਕੂਲ 'ਚ ਜਾਂ ਉਸ ਪਿੰਡ 'ਚ ਆ ਕੇ, ਉੱਥੇ ਆ ਕੇ ਕਿਸੇ ਦਾ ਪਤਾ ਲੈਣਾ ਨਾ ਠੀਕ ਸਮਝੋ? ਕਿਉਂ ਇਹਨਾਂ ਦੇ ਬੱਚੇ, ਕਿਉਂਕਿ ਇਹ ਗਰੀਬ ਘਰਾਂ ਨਾਲ ਸੰਬੰਧਿਤ ਨੇ, ਇਹ ਮਿਹਨਤਕਸ਼ ਲੋਕ ਨੇ, ਇਹ ਦਿਹਾੜੀ ਕਰਨ ਵਾਲੇ ਲੋਕ ਨੇ ਤੇ ਇਹਨਾਂ ਦੀਆਂ ਭਾਵਨਾ ਕੋਈ ਨਹੀਂ।